ਡਾਇਰੈਕਟਰ, ਐਕਟਿਵਿਸਟ, ਵਹਿਣ ਦਾ ਸਫ਼ਰ, ਕਲਿੰਗਾ ਤੋਂ ਵਹਿਣ ਦਾ ਸਫ਼ਰ ਕਿੱਦਾਂ ਦੇਖਦੇ ਹੋ ਸਰ?
ਅਸਲ 'ਚ ਇਹ ਕਰਨ ਦੀ ਲੋੜ ਨਹੀਂ ਪੈਣੀ ਸੀ ਸਾਨੂੰ, ਜੇ ਸਾਡੇ ਸੋ ਕਾਲਡ ਲੀਡਰ ਜਾਂ ਪਾਰਟੀਆਂ ਜਾਂ ਪੰਜਾਬ ਨੂੰ ਬਚਾਉਣ ਵਾਲੇ ਕੁਝ ਕਰ ਲੈਂਦੇ ਤਾਂ। ਅੱਜ ਅਸੀਂ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ 'ਚ ਅਰਦਾਸ ਕਰਕੇ ਸ਼ੁਰੂ ਕਿਸ ਕੰਮ ਲਈ ਹੋ ਰਹੇ ਹਾਂ? ਇਸ ਕੰਮ ਲਈ ਕਿ ਪੰਜਾਬ ਦੇ ਪਾਣੀ ਨੂੰ ਬਚਾਇਆ ਜਾ ਸਕੇ। ਪਾਣੀ ਕਿਉਂ? ਕਿਉਂਕਿ ਸਾਡੇ ਕੋਲੇ ਸਿਰਫ ਪਾਣੀ ਆ, ਹੋਰ ਕੁਝ ਵੀ ਨਹੀਂ, ਕੁਦਰਤੀ ਸੋਮਾ। ਔਰ ਵੈਸੇ ਵੀ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਹੈ, ਪਿਤਾ ਦਾ ਦਰਜਾ ਇਸੇ ਲਈ ਦਿੱਤਾ ਹੈ। ਪਰ ਤੁਸੀਂ ਵੇਖਿਆ ਉੱਥੇ ਲੁਧਿਆਣੇ ਕੀ ਹੋਇਆ? ਤਿੰਨ ਸੈਂਟਰਾਂ ਨੂੰ ਬੰਦ ਕਰਨ ਲਈ ਜੇ ਸਰਕਾਰ ਇੰਨੀ ਅੜ ਗਈ, ਤੇ ਤੁਸੀਂ ਸੋਚੋ ਇਹੋ ਜਿਹੇ 2000 ਸੈਂਟਰ ਹੋਰ ਨੇ ਪੂਰੇ ਪੰਜਾਬ 'ਚ, ਜਿਹਦੇ ਨਾਲ ਪੰਜਾਬ ਦਾ ਸਰਫੇਸ ਦਾ ਪਾਣੀ ਤੇ ਧਰਤੀ ਹੇਠਲਾ ਪਾਣੀ ਉਹ ਖਰਾਬ ਹੋ ਰਹੇ ਨੇ। ਜੇ ਉਹ ਖਰਾਬ ਹੋ ਰਹੇ ਨੇ ਤਾਂ ਉਹਨੂੰ ਰੋਕਾਂਗੇ ਨਹੀਂ? ਜੇ ਪੰਜਾਬ ਦਾ ਪਾਣੀ ਬਰਬਾਦ ਹੋ ਕੇ ਸਿਹਤ ਬਣਾਉਣ ਦੀ ਬਜਾਏ ਕੈਂਸਰ ਦੇ ਰਿਹਾ ਹੈ, ਤਾਂ ਆਪਾਂ ਰੋਕਾਂਗੇ ਨਹੀਂ? ਅੱਜ ਅਸੀਂ ਉਹਨਾਂ 2000 ਸੈਂਟਰਾਂ ਨੂੰ ਬੰਦ ਕਰਵਾ ਸਕੀਏ ਔਰ ਸਰਕਾਰ ਉਸ ਤੇ ਕੁਝ ਕਾਰਵਾਈ ਕਰ ਪਾਵੇ, ਲੋਕਾਂ ਨੂੰ ਦੱਸਣ ਨਿਕਲੇ ਆ। ਸ਼ੁਰੂਆਤ ਇੱਥੋਂ ਕਰ ਰਹੇ ਹਾਂ, ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਅਰਦਾਸ ਕਰਕੇ ਨੰਗਲ, ਰੋਪੜ ਤੇ ਆਨੰਦਪੁਰ ਸਾਹਿਬ ਦੇ ਸਾਰੇ ਪਿੰਡਾਂ 'ਚ ਜਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਕਿ ਇਹ ਤੁਹਾਡੇ ਲਈ ਸਭ ਤੋਂ ਜ਼ਰੂਰੀ ਮੁੱਦਾ ਹੈ। ਜੇ ਸਰਕਾਰ ਨਹੀਂ ਮੰਨਦੀ ਤਾਂ ਤੁਸੀਂ ਉਹਨਾਂ ਨੂੰ ਮਨਾਓ, ਕਿਉਂਕਿ ਸਰਕਾਰਾਂ ਉੱਤੋਂ ਨਹੀਂ ਡਿੱਗਦੀਆਂ, ਸਰਕਾਰਾਂ ਲੋਕ ਹੀ ਬਣਾਉਂਦੇ ਨੇ। ਤੇ ਜੇ ਲੋਕਾਂ ਦੀ ਭਲਾਈ ਨਹੀਂ ਕਰਨਗੇ ਤਾਂ ਫਿਰ ਆਪਾਂ ਨਹੀਂ ਬੋਲਾਂਗੇ?
ਪਾਣੀ ਬਚਾਉਣ ਨਾਲ ਪੰਜਾਬ ਬਚ ਜੂ, ਮਾਨ ਸਾਹਿਬ?
ਵੇਖੋ, ਇੱਕ ਮੁੱਦੇ ਨਾਲ ਪੰਜਾਬ ਨਹੀਂ ਬਚਦਾ। ਜਿਵੇਂ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਪੰਜਾਬ ਪੰਜਾਬੀਆਂ ਦਾ ਹੋਵੇ। ਅਸੀਂ ਜੂਝਦਾ ਪੰਜਾਬ ਵੇਲੇ 31 ਮੁੱਦੇ ਲੈ ਕੇ ਆਏ ਸੀ, ਕਿੰਨੇ ਕੁ ਲੋਕਾਂ ਤੱਕ ਪਹੁੰਚੇ? ਹੁਣ ਸਾਨੂੰ ਸਮਝ ਆਈ ਹੈ ਕਿ ਨਹੀਂ, 31 ਨਹੀਂ, ਇੱਕ ਇੱਕ, ਦੋ ਦੋ, ਤਿੰਨ ਤਿੰਨ ਇਹਨਾਂ ਨੂੰ ਦੱਸਦੇ ਜਾਵਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਇਹਦੇ ਨਾਲ ਬਚੂਗਾ।
31 ਮੁੱਦਿਆਂ ਤੱਕ ਫਿਰ ਜ਼ਿਆਦਾ ਟਾਈਮ ਨਹੀਂ ਲੱਗ ਜੂ, ਜਿੱਦਾਂ ਇੱਕ ਇੱਕ ਕਰਦੇ ਦੱਸ?
ਯੈਸ, ਹੁਣ ਅਸੀਂ ਜਦੋਂ
ਪਾਣੀ ਬਾਰੇ ਲੋਕ ਜਾਗਰੂਕ ਹੈ, ਉਹਨਾਂ ਨੂੰ ਪਤਾ ਪਾਣੀ ਸਾਡਾ ਘਟ ਰਿਹਾ, ਤੇ ਹੁਣ ਵਹਿਣ ਦੇ ਨਾਲ ਕੀ ਲੋਕ ਜਾਗਰੂਕ ਹੋ ਜਾਣਗੇ ਜੀ?
ਨਹੀਂ, ਉਹਦੀ ਵਜ੍ਹਾ ਹੈ, ਸਿਰਫ ਤਿੰਨ ਸੈਂਟਰਾਂ ਬਾਰੇ, ਉਹ ਵੀ ਅਸੀਂ ਰੌਲਾ ਪਾ ਪਾ ਕੇ ਕਿ ਬੁੱਢੇ ਨਾਲੇ 'ਚ 10.5 ਕਰੋੜ ਲੀਟਰ ਪਾਣੀ ਉਹਨਾਂ ਤਿੰਨ ਸੈਂਟਰਾਂ ਤੋਂ ਪੈਂਦਾ ਹੈ, ਜਦ ਕਿ ਬੁੱਢੇ ਨਾਲੇ 'ਚ ਕੁੱਲ 60 ਤੋਂ 70 ਕਰੋੜ ਲੀਟਰ ਪਾਣੀ ਪੈਂਦਾ ਹੈ। ਪਰ ਕੀ ਅਸੀਂ ਤੁੰਗਟਾ ਨਾਲੀ ਭੁੱਲ ਜਾਂਗੇ? ਤੁੰਗਟਾ ਵਾਲੀ ਕੀ ਅਸੀਂ ਹੰਸਲਾ ਨਦੀ ਭੁੱਲ ਜਾਂਗੇ? ਕੀ ਅਸੀਂ ਇਹ ਸਾਰੇ ਸਰੋਤ ਜੋ ਪਾਣੀ ਨੂੰ ਗੰਦਾ ਕਰ ਰਹੇ ਨੇ, ਆ ਤੁਹਾਡੇ ਨੇੜੇ ਇੱਥੇ PACL ਹੈ, ਇਹਨੂੰ ਭੁੱਲ ਜਾਂਗੇ? ਕੀ ਇੱਥੇ ਪਾਣੀ ਦਾ ਸੱਤਿਆਨਾਸ਼ ਨਹੀਂ ਹੋ ਰਿਹਾ? ਆ ਮਾਈਨਿੰਗ ਨੂੰ ਭੁੱਲ ਜਾਂਗੇ? ਅਸੀਂ ਦੱਸਣ ਜਾ ਰਹੇ ਹਾਂ ਕਿ ਹਰ ਗੱਲ ਨਾਲ ਉਹਨਾਂ ਦਾ ਪਾਣੀ, ਉਹਨਾਂ ਦੀ ਪੰਜਾਬੀਅਤ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਮੈਡੀਕਲ, ਹਰ ਚੀਜ਼ ਦਾ ਸੱਤਿਆਨਾਸ਼ ਕਿਵੇਂ ਹੋ ਰਿਹਾ।
ਸਰਕਾਰ ਬਣ ਤੇ
ਰਾਜਨੀਤਿਕ ਸੱਤਾ ਹਾਸਲ ਕੀਤੇ ਤੋਂ ਬਿਨਾਂ ਇਹ ਤਮਾਮ ਜਿਹੜੇ ਮੁੱਦੇ ਆ ਉਹ ਸੋਸ਼ਲ ਲੈਵਲ ਤੇ ਅਚੀਵ ਕੀਤੇ ਜਾ ਸਕਦੇ ਟਾਰਗੇਟ ਕਿ ਨਹੀਂ?
ਇਹਦੀ ਨਾ ਇੱਕ ਪ੍ਰੋਬਲਮ ਹੈ, ਅਸੀਂ ਸਾਡੇ ਪੰਜਾਬ ਵਾਲੇ ਨਾ ਰਾਜਨੀਤਿਕ ਅਵੇਅਰਨੈਸ ਤਾਂ ਆ ਗਈ ਪਰ ਚੇਤਨਾ ਨਹੀਂ ਆਈ। ਮੈਂ ਦੱਸਦਾ ਇਹ 'ਚ ਫਰਕ ਕੀ ਹੈ। ਸਾਨੂੰ ਲੱਗਦਾ ਹੈ ਜੇ ਇਹ ਗੱਲ ਕਰਾਂਗੇ ਤਾਂ ਅਸੀਂ ਰਾਜਨੀਤਿਕ ਹੈ, ਨਹੀਂ ਤਾਂ ਨਹੀਂ। ਮੈਨੂੰ ਦੱਸੋ ਕਿਹੜੀ ਗੱਲ ਰਾਜਨੀਤਿਕ ਨਹੀਂ ਹੁੰਦੀਗੀ? ਜੇ ਲੋਕ ਉਹਨਾਂ ਨੂੰ ਵੋਟ ਪਾਉਂਦੇ ਨੇ ਤਾਂ ਕੀ ਅਸੀਂ ਰਾਜਨੀਤਿਕ ਨਹੀਂ ਗੇ? ਅਸੀਂ ਆਨੇ ਹੈ ਕਿ ਜੇ ਲੋਕਤੰਤਰ 'ਚ ਕੋਈ ਵੀ ਗੱਲ ਕਰਵਾਉਣੀ ਹੈ ਤਾਂ ਉਹਨੂੰ ਲੋਕਾਂ ਦਾ ਮੁੱਦਾ ਬਣਾ ਦਿਓ। ਸਾਡਾ ਕੰਮ ਆ ਹੈ, ਅਸੀਂ ਉਹਨੂੰ ਲੋਕਾਂ ਦਾ ਮੁੱਦਾ ਬਣਾ ਰਹੇ ਹਾਂ ਔਰ ਇਹਨਾਂ ਪਾਰਟੀਆਂ ਨੂੰ ਮਜਬੂਰ ਕਰਾਂਗੇ ਕਿ ਗੱਲ ਮੰਨੋ।
ਮੇਰਾ ਸਵਾਲ ਇਹ ਹੈ, ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆਏ ਤੋਂ ਬਿਨਾਂ ਇਹ ਜਿਹੜੇ ਟਾਰਗੇਟ ਨੇ ਉਹ ਅਚੀਵ ਕੀਤੇ ਜਾ ਸਕਦੇ ਜਾਂ ਨਹੀਂ ਕੀਤੇ ਜਾ ਸਕਦੇ?
ਡੈਫੀਨਿਟਲੀ ਕੀਤੇ ਜਾ ਸਕਦੇ ਆ।
ਇਹਦਾ ਮਤਲਬ ਤੁਸੀਂ ਇਲੈਕਟੋਰਲ ਪੋਲਿਟਿਕਸ ਦਾ ਪਾਰਟ ਨਹੀਂ ਬਣੋਗੇ ਆਉਣ ਵਾਲੇ?
ਫਿਲਹਾਲ ਸਾਡਾ ਕੋਈ ਇਰਾਦਾ ਨਹੀਂ। ਅਸੀਂ ਆਨੇ ਆ ਇਹ ਮੁੱਦੇ ਪਾਰਟੀਆਂ ਚੱਕ ਲੈਣ, ਸਾਨੂੰ ਇਹ ਜਿਹੀ ਕਿਸੇ ਕੰਮ ਦੀ ਲੋੜ ਨਾ ਪਵੇ। ਅਸੀਂ ਆਹੀ ਕਹਿ ਰਹੇ ਹਾਂ ਇੰਨੇ ਚਿਰ ਦੇ ਕਿ ਇਹਨਾਂ ਮੁੱਦਿਆਂ ਨੂੰ ਕਿਉਂ ਨਹੀਂ ਬਣਾਉਂਦੇ ਤੁਸੀਂ? ਮੈਨੂੰ ਦੱਸੋ ਕਿ ਇਹ ਇਹਨਾਂ ਪਾਰਟੀਆਂ ਦਾ ਮੁੱਦਾ ਨਹੀਂ ਹੋਣਾ ਚਾਹੀਦਾ ਪਾਣੀ?
ਇਹ ਪਾਣੀ ਦਾ ਮੁੱਦਾ ਤਾਂ ਨਵਾਂ ਤਾਂ ਨਹੀਂ ਹੈ ਸਰ, ਜੇ ਬੁੱਢਾ ਗੱਲ ਦੀ ਗੱਲ ਕਰਾਂ, ਪੁਰਾਣੀ ਸਰਕਾਰ, ਉਸ ਤੋਂ ਪੁਰਾਣੀ ਸਰਕਾਰਾਂ, ਉਸ ਤੋਂ ਪੁਰਾਣੀਆਂ ਸਰਕਾਰਾਂ,
ਇਹ ਹੋਰ ਵੀ ਦੁੱਖ ਦੀ ਗੱਲ ਹੈ, ਮੈਂ ਨਾ ਇਹ ਹੋਰ ਵੀ ਦੁੱਖ ਦੀ ਗੱਲ ਹੈ ਕਿ ਇੰਨੇ ਚਿਰ ਦਾ ਮੁੱਦਾ ਫਿਰ ਵੀ ਨਹੀਂ ਕਰ ਰਹੇ ਕੁਛ। ਇਹ ਤਾਂ ਹੋਰ ਵੀ ਦੁੱਖ ਦੀ ਗੱਲ ਹੈ। ਆਹੀ ਤਾਂ ਅਸੀਂ ਕਹਿ ਰਹੇ ਕਿ ਇੰਨਾ ਪੁਰਾਣਾ ਮੁੱਦਾ, ਐਡਾ ਵੱਡਾ ਮੁੱਦਾ, ਲੋਕ ਮਰ ਗਏ, ਕੈਂਸਰ ਹੋ ਗਿਆ, ਕਾਲਾ ਪੀਲਾ ਹੋ ਗਿਆ।
ਉੱਥੇ ਕੰਮ ਚੱਲ ਰਿਹਾ, ਸੀਚੇਵਾਲ ਜੀ ਪਹੁੰਚੇ, ਉੱਥੇ ਤਾਂ ਕੰਮ ਤਾਂ ਚੱਲ ਰਿਹਾ, ਸੀਚੇਵਾਲ ਜੀ ਲੱਗੇ ਹੋਏ ਉੱਥੇ ਪਾਣੀ ਚੱਲ, ਉਹਦਾ ਕਿਵੇਂ ਦੇਖਦੇ ਹੋ?
ਦੱਸ ਦਿੰਦਾ, ਤੁਹਾਨੂੰ ਹੋਵੇ ਕੈਂਸਰ ਤੇ ਮੈਂ ਕਹਾਂ ਕਿ ਆਹ ਲਓ ਸਿਰ ਦੁਖਦੇ ਦੀ ਗੋਲੀ, ਇਹ ਕਿਹੋ ਜਿਹਾ ਲੱਗੂਗਾ ਤੁਹਾਨੂੰ? ਅਸੀਂ ਉਹਨਾਂ ਤੋਂ ਇੱਕੋ ਸਵਾਲ ਪੁੱਛਦੇ ਹਾਂ ਕਿ ਜਿਸ ਕੈਮੀਕਲ ਨੂੰ ਕੋਈ STP, CTP clean ਨਹੀਂ ਕਰ ਸਕਦਾ, ਉਹ ਹੈਗਾ ਡਾਈਂਗ ਯੂਨਿਟ ਦਾ ਕੈਮੀਕਲ, ਜਿਹਦੇ ਬਾਰੇ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ, ਜਿਹਦੇ ਬਾਰੇ ਪੰਜਾਬ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ, ਜਿਹਦੇ ਬਾਰੇ ਸੈਂਟਰ ਦੀ ਐਨਵਾਇਰਮੈਂਟ ਮਿਨਿਸਟਰੀ ਕਹਿ ਰਹੀ ਕਿ ਸਾਡੇ ਨੋਰਮਸ ਫਾਲੋ ਨਹੀਂ ਹੋ ਰਹੇ, ਉਹਦੇ ਬਾਰੇ ਜੇ ਉਹ ਨਹੀਂ ਕਰ ਰਹੇ ਕੁਛ ਤਾਂ ਅਸੀਂ ਆਨੇ ਉਹਦਾ ਜਵਾਬ ਤਾਂ ਦਿਓ।
ਹੱਲ ਕੀ ਹੈ? ਹੁਣ ਤੁਸੀਂ ਅੱਜ ਇੱਥੋਂ ਸ਼ੁਰੂ ਕਰ ਰਹੇ ਹੋ ਵਹਿਣ, ਨੰਗਲ ਵੀ ਤੁਸੀਂ ਜਾਣਾ, ਕੀਰਤਪੁਰ ਸਾਹਿਬ ਵੀ ਜਿਹੜਾ ਸੀਵਰ ਦਾ ਪਾਣੀ ਉਹ ਸਤਲੁਜ ਦੇ ਵਿੱਚ ਪੈ ਰਿਹਾ।
ਮਾ ਇੱਕ ਮਿੰਟ
ਹੱਲ ਕੀ ਹੈ? ਮੇਰਾ ਤਾਂ ਫਿਰ ਉਹੀ ਸਵਾਲ ਹੈ, ਪੋਲੀਟੀਕਲ ਜਦੋਂ ਤੁਸੀਂ ਇਲੈਕਟੋਰਲ ਪੋਲਿਟਿਕਸ ਦਾ ਪਾਰਟ ਨਹੀਂ ਬਣਦੇ ਹੋ ਉਦੋਂ ਤੱਕ ਤਾਂ ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਹੈ ਹੀ ਹੈ।
ਸਰ ਮੈਨੂੰ ਇੱਕ ਗੱਲ ਦੱਸੋ, ਸਾਡੇ ਘਰੇ ਚੋਰੀ ਹੁੰਦੀ ਹੈ, ਸਾਡੇ ਘਰੇ ਕੋਈ ਗਲਤ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਅਸੀਂ ਬੋਲਦੇ ਨਹੀਂ? ਬੋਲਦੇ ਆ ਨਾ, ਤੇ ਪੰਜਾਬ ਸਾਡਾ ਘਰ ਨਹੀਂ? ਕੀ ਅਸੀਂ ਯਾਰ ਬੋਲਣ ਦਾ ਹੱਕ ਉਦੋਂ ਰੱਖਾਂਗੇ ਜਦੋਂ ਅਸੀਂ ਇਲੈਕਸ਼ਨ ਲੜਾਂਗੇ?
ਕੀ ਅਸੀਂ ਉਦੋਂ ਰੱਖਾਂਗੇ? ਅਸੀਂ ਆਹੀ ਤਾਂ ਗੱਲ ਕਹਿ ਰਹੇ ਹਾਂ ਕਿ 2000 ਸੈਂਟਰਾਂ ਨੇ ਸੱਤਿਆਨਾਸ਼ ਕਰਤਾ ਪਾਣੀ ਦਾ। ਮੈਨੂੰ ਦੱਸੋ, ਆਪਾਂ ਹਿਮਾਚਲ ਦੇ ਨਾਲ ਖੜੇ ਹਾਂ।
ਸੈਂਟਰ ਬੰਦ ਹੋ ਜੂਗੇ ਤਾਂ ਰੁਜ਼ਗਾਰ ਨਹੀਂ ਖਤਮ ਹੋ ਜੂ ਜੀ?
ਹਾਂਜੀ।
ਸੈਂਟਰਾਂ ਦਾ ਰੁਜ਼ਗਾਰ ਨਹੀਂ ਮਿਲ ਰਿਹਾ ਲੋਕਾਂ ਨੂੰ, ਪੰਜਾਬ ਦਾ ਰੁਜ਼ਗਾਰ ਕਿੱਥੋਂ ਰੁਜ਼ਗਾਰ ਕਿੱਦਾਂ ਆਊਗਾ?
ਮੈਂ ਦੱਸ ਦਿੰਦਾ, ਮੈਂ ਦੱਸ ਦਿੰਦਾ ਤੁਹਾਨੂੰ। ਮੈਨੂੰ ਇਹ ਦੱਸਿਓ ਜੇ ਸਾਡੇ ਜਿਹੜੀਆਂ ਫੈਕਟਰੀਆਂ ਇਹ ਪਹਿਲਾਂ ਤੋਂ ਯੂਰਪ ਨੇ ਸਾਥੋਂ ਸਿੱਖਿਆ ਜਾਂ ਅਸੀਂ ਉਹਨਾਂ ਤੋਂ ਬਾਅਦ ਫੈਕਟਰੀਆਂ ਬਣਾਈਆਂ? ਉਹਨਾਂ ਦੇ ਹੈ ਨਹੀਂ ਗੀਆਂ? ਤਾਮਿਲਨਾਡੂ 'ਚ ਹੈ ਨਹੀਂ ਜਿਹੜੀ ਡਰਾਈ ਫੈਕਟਰੀਆਂ ਲੈ ਆਏ ਆ, ਡਾਈਂਗ ਲੈ ਆਏ ਆ? ਅਸੀਂ ਕਦੋਂ ਕਹਿ ਰਹੇ ਹਾਂ ਬੰਦ ਕਰੋ? ਅਸੀਂ ਤਾਂ ਕਹਿ ਰਹੇ ਹਾਂ ਡਰਾਈ ਵਾਲੀ ਡਾਈਂਗ ਲੈ ਕੇ ਆਓ। ਔਰ ਮੈਨੂੰ ਇੱਕ ਦੱਸਿਓ ਜੀ, ਸਿਰਫ ਕੈਮੀਕਲ, ਅੱਜ ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਇਹ ਫॉर ਕਾਈਂਡ ਇਨਫੋਰਮੇਸ਼ਨ ਹਰ ਬੰਦੇ ਲਈ, ਇਹ ਜਿਹੜੀ ਡਾਈਂਗ ਹੈ ਇਹ ਦੁਨੀਆ 'ਚ ਬੰਦ ਹੋ ਗਈ ਹੈ, ਇਹ ਸਾਡੇ ਦੇਸ਼ 'ਚ ਵੀ ਬੰਦ ਹੋ ਗਈ। ਅੱਜ ਦਿੱਲੀ ਦਾ ਵੀ ਡਾਈਂਗ ਦਾ ਕੰਮ ਸਾਡੇ ਆ ਰਿਹਾ, ਤਾਮਿਲਨਾਡੂ ਦਾ ਵੀ ਸਾਡੇ ਆ ਰਿਹਾ। ਕਿਉਂ ਭਾਈ? ਪਹਿਲਾਂ ਦੁਨੀਆ ਦਾ ਕਚਰਾ ਹਿੰਦੁਸਤਾਨ ਸੰਭਾਲਦਾ ਸੀ, ਹੁਣ ਅਸੀਂ ਦੁਨੀਆ ਤੇ ਹਿੰਦੁਸਤਾਨ ਦਾ ਕਚਰਾ ਪੰਜਾਬ ਸੰਭਾਲ ਰਿਹਾ। ਆਹੀ ਤਾਂ ਅਸੀਂ ਕਹਿ ਰਹੇ ਹਾਂ।
ਸਰ, ਤੁਹਾਡਾ ਸਿਨੇਮਾ ਦਾ ਦੂਰ ਨਹੀਂ ਹੈ, ਸਿਨੇਮੇ ਤੁਸੀਂ ਆਏ ਹੋ, ਤੁਸੀਂ ਜੱਟ ਬੁੱਧੀ ਦੀ ਗੱਲ ਕਰਦੇ ਹੋ। ਜੱਟ ਬੁੱਧੀ ਅਗਰ ਤੁਸੀਂ ਨਾ ਉਸ ਵੇਲੇ ਵਰਤਦੇ ਤਾਂ ਸ਼ਾਇਦ ਤੁਸੀਂ ਸ਼ਾਹਰੁਖ ਖਾਨ ਤੋਂ ਵੀ ਉੱਪਰ ਹੁੰਦੇ। ਜੇ ਆਪਾਂ ਗੱਲ ਕਰ ਲਈ ਜਾਵੇ ਡਰ ਦੀ, ਜਾਂ ਤੁਹਾਨੂੰ ਆਫਰ ਸੀ, ਯਸ਼ ਨੇ ਕਿਹਾ ਸੀ ਗੱਲ ਕਰ ਲਓ, ਅੱਜ ਤੁਸੀਂ ਸ਼ਾਹਰੁਖ ਖਾਨ ਨੂੰ ਪਿੱਛੇ ਛੱਡ ਦਿੰਦੇ। ਜੱਟ ਬੁੱਧੀ ਇੱਥੇ ਨਹੀਂ ਬੈਠ ਚ ਕਿਤੇ ਜੱਟ ਬੁੱਧੀ ਨਾ ਨਹੀਂ ਅੜ ਜੂ ਫਿਰ ਕੋਈ ਏਦਾਂ ਡਿਸੀਜਨ ਜਿਹੜੀ ਜੱਟ ਬੁੱਧੀ ਕਰਕੇ ਨਾ ਲਓ ਤੁਸੀਂ।
ਦੇਖੋ,
ਤੁਸੀਂ ਆਪਣਾ ਕੈਰੀਅਰ ਸ਼ਾਹਰੁਖ ਨੂੰ ਪਿੱਛੇ, ਅੱਜ ਤੁਸੀਂ ਹੋਰ ਜਗ੍ਹਾ ਤੇ ਬੈਠੇ ਹੁੰਦੇ।
ਮੈਂ ਨਾ ਇਹ ਗੱਲ ਕਹਿ ਰਿਹਾ, ਮੰਨ ਲਓ ਮੈਂ ਸ਼ਾਹਰੁਖ ਦੀ ਜਗ੍ਹਾ ਹੁੰਦਾ, ਫਿਰ ਪੰਜਾਬ ਦਾ ਪਾਣੀ ਸਹੀ ਹੋ ਜਾਂਦਾ?
ਤੁਹਾਡੀ ਗੱਲ ਕਰ
ਮੈਂ ਤੁਹਾਨੂੰ ਦੱਸ ਰਿਹਾ, ਮੈਂ ਦੱਸ ਰਿਹਾ, ਸਾਡੀ ਸਾਰਿਆਂ ਦੀ ਹੋਂਦ ਪੰਜਾਬ ਬਿਨਾਂ ਨਹੀਂ ਗੀ ਮੇਰੇ ਦੋਸਤ। ਜੇ ਪੰਜਾਬ ਨਹੀਂ, ਤੁਹਾਡੀ ਆ ਪੱਤਰਕਾਰਤਾ ਰਹਿ ਜੂ, ਮੇਰੀਆਂ ਫਿਲਮਾਂ ਰਹਿ ਜਾਣਗੀਆਂ। ਪੰਜਾਬ ਕਾਹਦੇ ਲਈ ਮਸ਼ਹੂਰ ਸੀ? ਜਦੋਂ ਬੰਬੇ 'ਚ ਜਾਂਦੇ ਸੀ, ਇਹ ਜੀ ਧਰਮਿੰਦਰ ਹੈ ਪੰਜਾਬ ਦਾ, ਇਹ ਦੇਵਾਨੰਦ ਪੰਜਾਬ ਦਾ, ਇਹ ਦਲੀਪ ਕੁਮਾਰ ਪੰਜਾਬ ਦਾ। ਹੁਣ ਪੰਜਾਬ ਦੇ ਮੁੰਡਿਆਂ ਨੂੰ ਕੀ ਹੋ ਗਿਆ? ਐਡੇ ਐਡੇ ਸਾਡੇ ਹੀਰੋ 5 ਫੁੱਟ 7 ਇੰਚ ਦੇ, ਭੋਜਪੁਰੀ ਦੇ 6 ਫੁੱਟ 2 ਇੰਚ ਦੇ। ਆਹ ਤਾਂ ਬਰਬਾਦੀ ਕਰਤੀ ਅਸੀਂ। ਮੈਂ ਤੁਹਾਨੂੰ ਆਪਦੀ ਲਾਈਨ ਨਾਲ ਹੀ ਜੋੜ ਕੇ ਦੱਸ ਦਿੰਦਾ, ਦੁਨੀਆ ਨੇ JFK ਤੇ ਫਿਲਮ ਬਣਾਤੀ ਕਿ ਜੌਨ ਐਫ ਕੈਨੇਡੀ ਕਿਵੇਂ ਮਰਿਆ, ਦੱਸਤਾ CIA ਦਾ ਹੱਥ ਹੈ, ਅਮਰੀਕਾ ਦਾ ਹੱਥ ਹੈ। ਅਸੀਂ ਕਿਤੇ ਕੀਤੀਆਂ ਗੱਲਾਂ? ਮੈਨੂੰ ਜਦੋਂ ਮੌਕਾ ਮਿਲਿਆ, ਮੈਂ ਪੰਜਾਬ ਦੇ ਦੁਖਾਂਤ ਦੀ ਗੱਲ ਕੀਤੀ ਕਿ 84 ਤੇ ਫਿਲਮ ਬਣਾਓ, ਇੰਨੇ ਬੰਦੇ ਸਾਡੇ ਮਾਰੇ ਗਏ ਹਿੰਦੁਸਤਾਨ 'ਚ, ਬਣਾਈ ਨਾ। ਮੈਂ ਉਸ ਤੋਂ ਬਾਅਦ ਗਦਾਰ ਵੀ ਬਣਾਈ, ਇਨਲੀਗਲ ਇਮੀਗ੍ਰੇਸ਼ਨ ਤੇ ਕਾਫਲਾ ਵੀ ਬਣਾਈ, ਆ ਨਕਲੀ ਬਾਬਿਆਂ ਤੇ ਮੋਟਰ ਮਿੱਤਰਾਂ ਦੀ ਵੀ ਬਣਾਈ। I always do this. ਮੇਰਾ ਮਕਸਦ ਇੱਕੋ ਸੀ ਕਿ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਮਸਲਿਆਂ ਦਾ ਹੱਲ ਜਾਂ ਫਿਲਮਾਂ ਦੇ ਵਿੱਚ ਚਿੱਤਰਨ ਨੇ, ਡੇਵਿਡ ਲੀਨ ਨੇ ਜਾਂ ਸਪਿਲਬਰਗ ਨੇ ਨਹੀਂ ਕਰਨਾ, ਇਹ ਮੈਨੂੰ ਹੀ ਕਰਨਾ ਪਊਗਾ। ਔਰ ਉਹ ਜ਼ਿੰਮੇਵਾਰੀ ਲੈ ਕੇ ਕੀਤਾ। ਪਰ ਹੁਣ ਸਾਡੇ ਰਾਜਨੀਤਿਕ ਵੀ ਨਹੀਂ ਕੁਝ ਕਰ ਰਹੇ।
ਸੱਚਾਈ ਹੈਗੀ, ਬਲਵੀਰੋ ਭਾਬੀ ਦੇਖ ਲਈ ਜਿਹੜੀ ਦਿਖਾਈ ਸੁੱਚਾ
ਨਹੀਂ, ਨਹੀਂ, ਬਲਵੀਰੋ ਭਾਬੀ ਨਹੀਂ, ਸੁੱਚਾ ਸੂਰਮਾ।
ਬਣਾਈ ਤੇ ਬਲਵੀਰਾ ਕਿਰਦਾਰ ਦਿਖਾਇਆ ਤੁਸੀਂ, ਅੱਛੀ ਗੱਲ ਹੈ। ਤੇ ਉਹ ਕਿਵੇਂ ਦੇਖਦੇ ਹੋ ਇੱਥੇ ਜਿੱਦਾਂ ਸੱਚਾਈ ਉਹ 'ਚ ਦਿਖਾਈ ਗਈ ਆ, ਉਹ ਕਰੈਕਟਰ ਨੂੰ ਕਲੀਅਰ ਕੀਤਾ ਗਿਆ ਵੀ ਅਸਲੀ ਕਰੈਕਟਰ ਹੈ ਕੀ ਸੀ।
ਬਿਲਕੁਲ।
ਠੀਕ ਹੈ, ਲੋਕੀ ਹੁਣ ਦੂਸਰਾ ਦੇਖਦੇ, ਤੁਸੀਂ ਸਹੀ ਤਰੀਕੇ ਨਾਲ ਦਿਖਾਇਆ।
ਬਿਲਕੁਲ।
ਤੇ ਹੁਣ ਵਹਿਣ ਨੂੰ ਲੈ ਕੇ ਕਿਸ ਤਰ੍ਹਾਂ ਦੇਖੋਗੇ ਤੁਸੀਂ?
ਬਿਲਕੁਲ, ਵਹਿਣ ਨੂੰ ਲੈ ਕੇ ਪਤਾ ਕੀ ਹੈ, ਸਾਡਾ ਕੋਸ਼ਿਸ਼ ਕੀ ਹੈ, ਜਿਵੇਂ ਵਹਿਣ ਹੁੰਦਾ ਪਾਣੀ ਦਾ, ਮੈਂ ਸਾਰਾ ਇਹਨਾਂ ਤੋਂ, ਜਦ ਕਿ ਜੋ ਮੈਂ ਸਟੱਡੀ ਕੀਤਾ ਸੀ ਉਹ ਸੀ, ਮੈਂ ਇਹਨਾਂ ਤੋਂ ਪੁੱਛ ਰਿਹਾ ਸੀ ਕਿ ਯਾਰ ਸਾਡੇ ਪਾਣੀ ਦਾ ਤੁਹਾਡੇ ਲੋਕਲ ਲੈਵਲ ਤੇ ਸੱਤਿਆਨਾਸ਼ ਕਿਵੇਂ ਹੋ ਰਿਹਾ? ਜਿਵੇਂ ਉੱਥੇ ਤਾਂ ਸੈਂਟਰ ਚੱਲ ਰਿਹਾ, ਦੱਖਣੀ ਮਾਲਵਾ 'ਚ ਬੁੱਢੇ ਨਾਲਾ ਜਾਂਦਾ ਹੈ, ਆਪਣਾ ਸਤਲੁਜ ਜਾਂਦਾ ਜਾ ਕੇ ਹਰੀਕੇ ਪਾਣੀ ਇਕੱਠਾ ਹੁੰਦਾ। ਹੁਣ ਇੱਥੇ ਤਾਂ ਬੁੱਢਾ ਨਾਲਾ ਪੈ ਹੀ ਬਾਅਦ ਚ ਰਿਹਾ। ਇੱਥੇ ਜਿਵੇਂ ਮਾਈਨਿੰਗ ਹੋ ਰਹੀ ਹੈ, ਇੱਥੇ ਜਿਹੜੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ, ਪਾਣੀ ਥੱਲੇ ਪਾ ਰਹੀਆਂ ਨੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਲੋਕਲ ਐਡਮਿਨਿਸਟ੍ਰੇਸ਼ਨ ਨੂੰ, ਪੰਜਾਬ ਦੀ ਐਡਮਿਨਿਸਟ੍ਰੇਸ਼ਨ ਨੂੰ ਤੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਦੱਸ ਸਕੀਏ ਕਿ ਸਾਡਾ ਮੁੱਦਾ ਹੈ ਔਰ ਜ਼ਰੂਰੀ ਮੁੱਦਾ ਹੈ। That we try ਕਿ ਪੰਜਾਬ ਜਿਵੇਂ ਪੰਜਾਬੀਆਂ ਦਾ, ਮੈਂ ਇੱਕ ਗੱਲ ਕਰ ਦਿਆਂ, ਆ ਤੁਹਾਡੇ ਨਾਲ ਹਿਮਾਚਲ ਹੈ, ਉੱਥੇ ਇੱਕ ਬੋਨਾਫਾਈਡ ਦਾ ਕਾਨੂੰਨ ਹੈ।
ਅਸਲ 'ਚ
ਆ ਵਿਚਾਰੇ ਬੈਂਸ ਸਾਹਿਬ ਖੜੇ ਨੇ, ਪੁੱਛ ਲਿਓ ਜੇ। ਉੱਥੇ ਜੋ ਵੀ ਹਿਮਾਚਲ ਬੰਦੇ ਨੇ ਨੌਕਰੀ ਦੇਣੀ ਹੈ, ਉਹ ਪਹਿਲਾਂ ਹਿਮਾਚਲ ਦਾ ਬੋਨਾਫਾਈਡ ਹੋਊਗਾ। ਅਸੀਂ ਕਹਿ ਰਹੇ ਯਾਰ ਪੰਜਾਬ ਦਾ ਡੋਮੀਸਾਈਲ ਬਣਾ ਦਿਓ, ਪੰਜਾਬੀਆਂ ਦਾ ਹੋਵੇ। ਮੈਂ ਉਹ ਚ ਕਿਸੇ ਸਿੱਖ ਦੀ, ਹਿੰਦੂ ਦੀ, ਮੁਸਲਮਾਨ ਦੀ ਗੱਲ ਨਹੀਂ ਕਰ ਰਿਹਾ, ਪੰਜਾਬੀਆਂ ਦੀ ਗੱਲ ਕਰ ਰਿਹਾ। ਔਰ ਇਹ ਸਾਰਾ ਕਨਸਟੀਟਿਊਸ਼ਨਲ ਫਰੇਮਵਰਕ 'ਚ ਹੈ, ਇਹ ਸਾਰਾ ਉਹ ਹੈ ਜੋ ਕਿਸੇ ਨਾ ਕਿਸੇ ਸਟੇਟ 'ਚ ਪ੍ਰੈਕਟਿਸ 'ਚ ਹੈ। ਤਾਂ ਮੈਨੂੰ ਦੱਸੋ ਕੀ ਗਲਤ ਹੈ?
ਤੁਸੀਂ ਗੁਰੂ ਸਾਹਿਬ ਦੇ ਸਥਾਨ ਤੇ ਖੜੇ ਹੋ, ਠੀਕ ਹੈ, ਤੁਹਾਡਾ ਕਾਜ਼ ਚੰਗਾ ਹੈ, ਪਰ ਲੱਗਦਾ ਨਹੀਂ ਕਿ ਗੁਰੂ ਸਾਹਿਬ ਦੀ ਸੋਚ ਦੇ ਬਿਲਕੁਲ ਉਲਟ ਹੈ? ਗੁਰੂ ਗੋਬਿੰਦ ਸਿੰਘ ਦਾ ਜਨਮ ਜਿਹੜਾ ਹੈਗਾ ਉਹ ਪਟਨਾ ਸਾਹਿਬ ਤੇ ਹੁੰਦਾ। ਗੁਰੂ ਨਾਨਕ ਦੇਵ ਜੀ ਉਦਾਸੀਆਂ ਕਰਦੇ ਪੂਰੀ ਦੁਨੀਆ ਦੇ ਵਿੱਚ। ਖਾਸ ਤੌਰ ਤੇ ਜਿਹੜੇ ਪੰਜਾਬੀ ਪੰਜਾਬ ਦੇ ਵਿੱਚ ਨਾ ਰਹਿ ਕੇ ਹੋਰ ਸੂਬਿਆਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਪ੍ਰੋਬਲਮ ਨਹੀਂ ਜਿਹੜੀ ਕ੍ਰੀਏਟ ਹੋਏਗੀ?
ਮੈਂ ਦੱਸਦਾ, ਇਹ 'ਚ ਦੋ ਗੱਲਾਂ ਨੇ, ਮੈਨੂੰ ਥੋੜਾ ਜਿਹਾ ਇਹਦਾ ਜਵਾਬ ਦਿਓ। ਜੇ ਮੈਂ ਇਕੱਲਾ ਗੁਰੂ ਸਾਹਿਬ ਦੇ ਜਨਮ ਨਾਲ ਨਹੀਂ ਜਾ ਰਿਹਾ, ਪੰਜ ਪਿਆਰੇ ਇੱਥੇ ਹੀ ਸਾਜੇ ਸੀ। ਕਿੱਥੋਂ ਦੇ ਸੀ? ਇੱਕ ਦਵਾਰਕਾ ਦੇ ਸਿਰਫ ਭਾਈ ਦਇਆ ਸਿੰਘ ਤੋਂ ਬਿਨਾਂ ਜਿਹੜੇ ਲਾਹੌਰ ਤੋਂ ਸੀ, ਬਾਕੀ ਚਾਰੇ ਯੂਪੀ ਤੋਂ, ਗੁਜਰਾਤ ਤੋਂ, ਉੜੀਸਾ ਤੱਕ ਤੋਂ, ਬਿਦਰ ਤੋਂ ਵੀ ਆਏ ਆਏ ਨਾ। ਪਰ ਮੈਂ ਸਿੱਖੀਜ਼ਮ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਤਾਂ ਪੰਜਾਬ ਦੀ ਗੱਲ ਕਰ ਰਿਹਾ। ਕੀ ਇੱਥੇ ਹਿੰਦੂ ਨਹੀਂ ਰਹਿੰਦੇ? ਕੀ ਇੱਥੇ ਮੁਸਲਮਾਨ ਨਹੀਂ ਰਹਿੰਦੇ? ਈਸਾਈ ਨਹੀਂ ਰਹਿੰਦੇ ਜਾਂ ਬਾਕੀ ਧਰਮ ਨਹੀਂ ਰਹਿੰਦੇ? ਮੈਂ ਸਿੱਖੀਜ਼ਮ ਤਾਂ ਦੇਸ਼ ਨਹੀਂ, ਵਰਲਡ ਦਾ ਹੈ। ਮੈਂ ਸਿੱਖੀਜ਼ਮ ਦੀ ਗੱਲ ਨਹੀਂ ਕਰ ਰਿਹਾ, ਮੈਂ ਕਰ ਰਿਹਾ ਪੰਜਾਬ। ਕੀ ਮੈਨੂੰ ਦੱਸੋ, ਰਾਜਸਥਾਨ ਹਿੰਦੁਸਤਾਨ ਦਾ ਹਿੱਸਾ ਨਹੀਂ? ਹਿਮਾਚਲ ਨਹੀਂ? ਕਰਨਾਟਕ ਨਹੀਂ? ਸਾਊਥ ਸਟੇਟ ਨਹੀਂ? ਈਸਟਰਨ ਸਟੇਟ ਨਹੀਂ? ਜੇ ਉਹ ਬਣਾ ਸਕਦੇ ਨੇ ਤਾਂ ਅਸੀਂ ਨਹੀਂ ਬਣਾਵਾਂਗੇ? ਗੱਲ ਪਤਾ ਕੀ ਹੈ, ਹਰ ਇੱਕ ਸਭ ਤੋਂ ਵੱਡਾ ਮਸਲਾ ਕੀ, ਅਸੀਂ ਕੀ ਕਰ ਰਹੇ ਹਾਂ, ਜਿਵੇਂ ਤੁਸੀਂ ਪੁੱਛਿਆ ਸੀ, ਅਸੀਂ ਨਾ ਕੁਝ ਗੱਲਾਂ ਨੂੰ ਕੁਝ ਖਾਤਿਆਂ 'ਚ ਪਾਤਾ ਹੈ। ਇਹ ਤਾਂ ਫਿਰਕਾ ਪ੍ਰਸਤ ਗੱਲ। ਉਹ ਕਿਵੇਂ ਯਾਰ ਡੋਮੀਸਾਈਲ ਦੀ ਮੰਗ ਕਰਨਾ, ਜਿਹੜੇ ਇੱਥੇ ਬੋਨਾਫਾਈਡ ਕਹਿ ਕੇ ਕਰੀ ਬੈਠੇ ਨੇ 72 ਚ, ਰਾਜਸਥਾਨ ਕਰੀ ਬੈਠਾ 60 ਚ, ਉਹ ਯਾਰ ਇਹਦੇ ਚ ਗਲਤ ਕੀ ਹੈ? ਮੈਨੂੰ ਕੋਈ ਲੌਜੀਕਲੀ ਤਾਂ ਸਮਝਾਓ। ਮੈਂ ਸਿੱਖੀਜ਼ਮ ਦੀ ਗੱਲ ਮੰਨ ਗਿਆ, ਅਸੀਂ ਸਿੱਖੀਜ਼ਮ ਦੀ ਗੱਲ ਨਹੀਂ ਕਰ ਰਹੇ, ਅਸੀਂ ਆਸ਼ੀਰਵਾਦ ਲੈ ਰਹੇ ਹਾਂ।
ਅਸੀਂ ਨਹੀਂ ਕਹਿ ਰਹੇ ਸਿੱਖੀਜ਼ਮ ਨੂੰ ਅਸੀਂ ਵਰਲਡ ਦਾ ਮੰਨਦੇ ਹਾਂ, ਜੇ ਉਦੋਂ ਅੱਗੇ ਕਿਤੇ ਦੁਨੀਆ ਤਾਂ ਉੱਥੋਂ ਦਾ ਮੰਨਦੇ ਹਾਂ। ਅਸੀਂ ਗੱਲ ਕਰ ਰਹੇ ਹਾਂ ਪੰਜਾਬੀਅਤ ਦੀ, ਪੰਜਾਬ ਦੀ, ਕਿ ਜੇ ਰਾਜਸਥਾਨ ਵਾਲਿਆਂ ਨੂੰ ਹੱਕ ਹੈ ਇਸੇ BBM 'ਚ ਨੌਕਰੀ ਲੈਣ ਦਾ, ਤਾਂ ਉਹ ਉਹਨਾਂ ਦੇ ਰਾਹੀਂ ਆਉਣ, ਬੀਬੀ ਉਹਨਾਂ ਦੇ ਬੋਨਾਫਾਈਡ ਹੋਣ। ਕਿ ਸਾਡੇ ਵੱਲੋਂ ਜੋ ਪੰਜਾਬ 'ਚੋਂ ਨੌਕਰੀ ਮਿਲਦੀ ਹੈ, ਉਹ ਡੋਮਿਸਾਈਲ ਨਹੀਂ ਹੋਣੇ ਚਾਹੀਦੇ? ਉਹ ਪੰਜਾਬੀ ਨਹੀਂ ਹੋਣੇ ਚਾਹੀਦੇ?
ਇਹ ਇਸ਼ੂ ਜਿਹੜੇ ਹੈਗੇ, ਇਹਨਾਂ ਨੂੰ ਐਡਰੈਸ ਕਰਨ ਦੇ ਲਈ ਸੂਬਾ ਸਰਕਾਰ ਲੱਗਦਾ ਫੇਲ ਹੋਈ, ਕਿਉਂਕਿ ਇਹੀ ਇਸ਼ੂ ਸਥਾਨਕ ਜਿਹੜੇ ਮੰਤਰੀ ਉਹਨਾਂ ਵੱਲੋਂ ਵੀ ਪਹਿਲਾਂ
ਸਾਡੀ ਸੂਬਾ ਸਰਕਾਰ ਨੇ ਸਵਾਏ ਪੈਸੇ ਖਾਣ ਤੋਂ ਕੀਤਾ ਹੀ ਕੱਖ ਨਹੀਂ, ਕੱਖ ਨਹੀਂ ਕੀਤਾ। ਜੇ ਮੈਨੂੰ ਦੱਸੋ ਇਹਨਾਂ ਨੇ ਕੀਤਾ ਹੁੰਦਾ, ਮੈਂ ਥੋਥੋਂ ਪੁੱਛਦਾ, ਪਾਣੀਆਂ ਦਾ ਕੁਛ ਜਿਹੜਾ ਇੱਕੋ ਹੀ ਸਰੋਤ ਆ ਸਾਡਾ, ਗੁਰਬਾਣੀ 'ਚ ਪਿਤਾ ਦਾ ਦਰਜਾ ਹੈ। ਅੱਜ ਕੀ ਹਾਲ ਹੈ? ਰਿਗਵੇਦ 'ਚ ਪਾਣੀ ਦਾ ਜ਼ਿਕਰ ਹੈ, ਕੁਰਾਨ 'ਚ ਪਾਣੀ ਦਾ ਜ਼ਿਕਰ ਹੈ, ਤੇ ਅਸੀਂ ਪਾਣੀ ਹੀ ਨਹੀਂ ਸੰਭਾਲਿਆ।